ਸੰਤ ਗਿਆਨੀ ਕਰਤਾਰ ਸਿੰਘ ਜੀ ਕਹਿੰਦੇ ਕਿ ਇਹਨਾਂ ਚੋਂ ਇੱਕ ਪੁੱਤਰ ਮੈਨੂੰ ਦੇ ਦੇ। ਤਾਂ ਸਭ ਤੋਂ ਛੋਟਾ ਪੁੱਤਰ ਸੀ ਬਾਬਾ ਜਰਨੈਲ ਸਿੰਘ ਜੀ। ਤਾਂ ਮਹਾਂਪੁਰਸ਼ਾਂ ਨੇ ਆਖਿਆ, ਅਸੀਂ ਇਸ ਬੱਚੇ ਨੂੰ ਖੜਨਾ। ਉਹਨੂੰ ਕਹਿੰਦੇ, ਇਹ ਸਿੰਘ ਦੇ ਬਾਰੇ ਪਤਾ ਤੈਨੂੰ ਕੌਣ ਹੈ? ਗੁਰੂ ਸਾਹਿਬ ਨੇ ਥਾਪੜਾ ਦੇ ਕੇ ਆਖਿਆ ਕਿ ਸਿੰਘਾ, ਘਬਰਾ ਨਾ, ਅਸੀਂ ਤਾਂ ਕੱਚੀ ਗੜ੍ਹੀ 'ਚ ਲੜੇ ਆ, ਤੈਨੂੰ ਪੱਕੀ 'ਚ ਲੜਾਵਾਂਗੇ। ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੀ ਗੱਲ ਕਰਨ ਲੱਗੇ ਆ। ਕਹਿੰਦੇ ਨੇ ਕਿ ਜਦੋਂ ਸੰਤ ਗਿਆਨੀ ਕਰਤਾਰ ਸਿੰਘ ਜੀ ਪਿੰਡ ਰੋਡੇ ਸਮਾਗਮ ਤੇ ਗਏ, ਹਰ ਸਾਲ ਜਾਂਦੇ ਸੀ, ਤਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਪਿਤਾ ਜੀ ਨੇ ਆਖਿਆ ਕਿ ਮਹਾਂਪੁਰਸ਼ੋ, ਇਸ ਵਾਰ ਜਿਹੜੇ ਸਿੰਘ ਟਕਸਾਲ ਦੇ ਨਾਲ ਆ ਰਹੇ ਨਾ, ਇਹਨਾਂ ਸਾਰਿਆਂ ਨੂੰ ਹੀ ਅਸੀਂ ਸਰੋਪੇ ਦੇਣੇ ਆ, ਕਿਉਂਕਿ ਨਗਰ ਨੇ ਉਗਰਾਹੀ ਕੀਤੀ ਹੈ। ਤਾਂ ਸੰਤ ਗਿਆਨੀ ਕਰਤਾਰ ਸਿੰਘ ਜੀ ਕਹਿਣ ਲੱਗੇ ਕਿ ਅਸੀਂ ਤਾਂ ਤੇਰੇ ਕੋਲ ਇੱਕ ਹੀ ਸਰੋਪਾ ਲੈਣਾ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਜੀ ਦੇ ਪਿਤਾ ਜੀ ਕਹਿਣ ਲੱਗੇ, ਨਹੀਂ ਮਹਾਂਪੁਰਸ਼ੋ, ਸੰਗਤ ਨੇ ਉਗਰਾਹੀ ਕੀਤੀ ਆ ਕਿ ਐਰਕੀ ਸਾਰੇ ਸਿੰਘਾਂ ਨੂੰ ਸਰੋਪੇ ਦੇਣੇ ਆ। ਫਿਰ ਮਹਾਂਪੁਰਸ਼ ਕਹਿੰਦੇ, ਨਹੀਂ, ਅਸੀਂ ਤਾਂ ਤੇਰੇ ਕੋਲ ਇੱਕੋ ਹੀ ਸਰੋਪਾ ਲੈਣਾ। ਉਹ ਚੁੱਪ ਕਰ ਗਏ ਕਿ ਮਹਾਂਪੁਰਸ਼ ਕੁਝ ਹੋਰ ਹੀ ਕਹਿ ਰਹੇ ਜਿਹੜੀ ਮੇਰੇ ਸਮਝ ਨਹੀਂ ਆ ਰਹੀ। ਉਹ ਕਹਿੰਦਾ ਕਿ ਮਹਾਂਪੁਰਸ਼ੋ, ਮੈਂ ਸਮਝਿਆ ਨਹੀਂ ਤੁਸੀਂ ਕੀ ਕਹਿ ਰਹੇ ਜੀ। ਤਾਂ ਮਹਾਂਪੁਰਸ਼ ਕਹਿਣ ਲੱਗੇ ਕਿ ਤੁਹਾਡੇ ਕਿੰਨੇ ਬੱਚੇ ਨੇ? ਤਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੇ ਪਿਤਾ ਜੀ ਕਹਿੰਦੇ, ਸੱਤ ਪੁੱਤਰ ਨੇ ਤੁਹਾਡੀ ਕਿਰਪਾ ਨਾਲ। ਸੰਤ ਗਿਆਨੀ ਕਰਤਾਰ ਸਿੰਘ ਜੀ ਕਹਿੰਦੇ ਕਿ ਇਹਨਾਂ ਚੋਂ ਇੱਕ ਪੁੱਤਰ ਮੈਨੂੰ ਦੇ ਦੇ। ਉਹਨਾਂ ਨੇ ਸੱਤੇ ਦੇ ਸੱਤੇ ਪੁੱਤ ਲਿਆ ਕੇ ਸੰਤਾਂ ਦੇ ਸਾਹਮਣੇ ਖਿਲਾਰ ਦਿੱਤੇ ਕਿ ਮਹਾਂਪੁਰਸ਼ੋ, ਜਿਹੜਾ ਤੁਹਾਨੂੰ ਚਾਹੀਦਾ ਲੈ ਜਾਓ। ਤਾਂ ਸਭ ਤੋਂ ਛੋਟਾ ਪੁੱਤਰ ਸੀ ਬਾਬਾ ਜਰਨੈਲ ਸਿੰਘ ਜੀ। ਤਾਂ ਮਹਾਂਪੁਰਸ਼ਾਂ ਨੇ ਆਖਿਆ, ਅਸੀਂ ਇਸ ਬੱਚੇ ਨੂੰ ਖੜਨਾ। ਉਹਨਾਂ ਨੇ ਆਖਿਆ, ਸਤ ਬਚਨ ਜੀ, ਤੁਹਾਡਾ ਬੱਚਾ। ਇਹ ਗੱਲ ਹੋ ਗਈ। ਉਸ ਤੋਂ ਬਾਅਦ ਮਹਾਂਪੁਰਸ਼ ਬੈਠੇ ਸੀ ਬਾਬਾ ਕਰਤਾਰ ਸਿੰਘ ਜੀ, ਇੱਕ ਨਾਲ ਸਿੰਘ ਸੀ ਉਹਨਾਂ ਦੇ। ਉਹਨੂੰ ਕਹਿੰਦੇ, ਇਹ ਸਿੰਘ ਦੇ ਬਾਰੇ ਪਤਾ ਤੈਨੂੰ ਕੌਣ ਹੈ? ਤਾਂ ਉਹ ਸਿੰਘ ਕਹਿੰਦਾ, ਮਹਾਂਪੁਰਸ਼ੋ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ, ਅਸੀਂ ਕੀ ਜਾਣਦੇ ਹਾਂ, ਤੁਸੀਂ ਜਾਣਦੇ ਜੇ, ਤੁਸੀਂ ਅੱਖ ਵਾਲੇ ਜੇ। ਮਹਾਂਪੁਰਸ਼ ਨੇ ਆਖਿਆ, ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਦੀ ਹੁੰਦੇ ਹੋਏ ਜਾ ਰਹੇ ਸੀ, ਤਾਂ ਇਹ ਸਿੰਘ ਉਹਨਾਂ ਨੂੰ ਅੱਗੋਂ ਮਿਲਿਆ ਸੀ। ਇਹਨੇ ਬੜਾ ਵਿਰਲਾਪ ਕੀਤਾ ਕਿ ਮਹਾਰਾਜ, ਸਾਡੇ ਵੀਰ ਅਜੀਤ ਸਿੰਘ, ਜੁਝਾਰ ਸਿੰਘ ਹੋਣੀਂ ਸ਼ਹਾਦਤ ਦਾ ਜਾਮ ਪੀ ਗਏ, ਕਿੰਨੇ ਸਿੰਘ ਸ਼ਹਾਦਤ ਦਾ ਜਾਮ ਪੀ ਗਏ, ਅਸੀਂ ਵਾਂਝੇ ਰਹਿ ਗਏ ਹਾਂ, ਕਿਤੇ ਸਾਡੇ ਤੇ ਕਿਰਪਾ ਕਰਦੇ ਤੇ ਅਸੀਂ ਵੀ ਉਸ ਜੰਗ ਵਿੱਚ ਸ਼ਹੀਦ ਹੁੰਦੇ। ਤਾਂ ਗੁਰੂ ਸਾਹਿਬ ਨੇ ਥਾਪੜਾ ਦੇ ਕੇ ਆਖਿਆ ਕਿ ਸਿੰਘਾ, ਘਬਰਾ ਨਾ, ਅਸੀਂ ਤਾਂ ਕੱਚੀ ਗੜ੍ਹੀ 'ਚ ਲੜੇ ਆ, ਤੈਨੂੰ ਪੱਕੀ 'ਚ ਲੜਾਵਾਂਗੇ।
ਤੇ ਕਹਿੰਦੇ ਕਿ ਇਹ ਉਹ ਸਿੰਘ ਆ ਜਿਹਦਾ ਦੁਬਾਰਾ ਜਨਮ ਹੋਇਆ ਇਸ ਥਾਂ ਤੇ, ਇਹਨੇ ਸਿੱਖ ਕੌਮ ਦੇ ਵਾਸਤੇ ਬੜਾ ਕੁਝ ਕਰਨਾ। ਕਹਿੰਦੇ ਨੇ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ 3 ਸਾਲ ਦੀ ਉਮਰ ਵਿੱਚ ਉਹਨਾਂ ਨੇ ਅੰਮ੍ਰਿਤ ਛਕ ਲਿਆ ਤੇ 5 ਸਾਲ ਦੀ ਉਮਰ ਤੱਕ ਉਹ ਪੂਰਾ ਪੰਜ ਬਾਣੀਆਂ ਦਾ ਨਿਤਨੇਮ ਕਰਨ ਲੱਗ ਪਏ ਸੀ ਤੇ ਹੋਰ ਵੀ ਬਾਣੀਆਂ ਪੜ੍ਹਦੇ ਸੀ। ਹਰ ਵੇਲੇ ਅਭਿਆਸ ਕਰਦੇ ਰਹਿੰਦੇ ਸੀ ਬਾਣੀ ਦਾ, ਘੱਟ ਬੋਲਦੇ ਸੀ, ਜਿੰਨੀ ਲੋੜ ਉਨੀ ਬੋਲਦੇ ਸੀ। ਸੋ ਕਿੰਤੂ ਪਰੰਤੂ ਕਰਨ ਵਾਲਿਆਂ ਤੇ ਕਰੀ ਜਾਣਾ। ਜੇ ਤੁਹਾਨੂੰ ਵਧੀਆ ਲੱਗਦੀ ਹੈ ਤੇ ਸ਼ੇਅਰ ਕਰਿਓ। ਮੈਂ ਕੋਸ਼ਿਸ਼ ਕਰੂੰਗਾ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੇ ਸੰਬੰਧ ਵਿੱਚ ਹੋਰ ਵੀ ਇਹੋ ਜਿਹੀਆਂ ਜਿਹੜੀਆਂ ਗੱਲਾਂ ਵਾ ਤੁਹਾਡੇ ਸਾਹਮਣੇ ਲਿਆਉਂਗਾ, ਕਿਉਂਕਿ ਟਕਸਾਲ 'ਚ ਰਹਿ ਕੇ ਜਿਹੜੇ ਪੁਰਾਣੇ ਸਿੰਘ ਸੀ, ਜਿਨ੍ਹਾਂ ਨੇ ਸੰਗਤ ਮਾਣੀ ਹੈ ਜਾਂ ਜਿਨ੍ਹਾਂ ਨੇ ਸੰਗਤ ਮਾਣੀ, ਉਹਨਾਂ ਦੀ ਸੰਗਤ ਮਾਣੀ ਹੈ, ਉਹਨਾਂ ਤੋਂ ਅਸੀਂ ਬਚਨ ਸੁਣਦੇ ਰਹੇ ਹਾਂ। ਇਸ ਕਰਕੇ ਸ਼ੇਅਰ ਕਰ ਰਹੇ ਹਾਂ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।